ਪੰਜਾਬ ਵੀ "ਦਿ ਟਾਈਟੈਨਿਕ" ਤੇ ਸਵਾਰ ਹੈ, ਯਾਨੀ ਕਿ ਡੁੱਬਦੇ ਜਹਾਜ਼ ਦੇ ਵਿੱਚ, ਇਹ ਕਹਿਣਾ ਹੈ ਨਵਜੋਤ ਸਿੰਘ ਸਿੱਧੂ ਦਾ ਅਤੇ ਇਹ ਕਹਿੰਦੇ ਹੋਏ ਉਹਨਾਂ ਨੇ Karnataka ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨਾਂ ਪ੍ਰਤੀ ਆਪਣਾ ਸਮਰਥਨ ਪ੍ਰਗਟ ਕੀਤਾ ਹੈ। ਨਵਜੋਤ ਸਿੰਘ ਸਿੱਧੂ ਨੇ ਕਿਹਾ, Karnataka ਤਾਮਿਲਨਾਡੂ ਅਤੇ ਕੇਰਲ ਦੇ ਸਾਥ ਨਾਲ ਆਪਣੀ ਵਿੱਤੀ ਖੁਦਮੁਖਤਿਆਰੀ ਲਈ ਵਿਰੋਧ ਪ੍ਰਦਰਸ਼ਨ ਕਰਦਾ ਹੈ। ਪੰਜਾਬ ਸਾਡੇ ਸੰਘੀ ਢਾਂਚੇ ਨੂੰ ਬਚਾਉਣ ਲਈ ਇਸ ਲੜਾਈ ਵਿੱਚ Karnataka ਦਾ ਪੂਰਾ ਸਮਰਥਨ ਕਰਦਾ ਹੈ, ਕਿਉਂਕਿ ਅਸੀਂ ਵੀ ਉਸੇ ਜਹਾਜ਼ "ਦਿ ਟਾਈਟੈਨਿਕ" ਵਿੱਚ ਸਵਾਰ ਹਾਂ। ਦੇਰੀ ਨਾਲ ਜੀਐਸਟੀ ਵਸੂਲੀ ਤੋਂ ਲੈ ਕੇ ਖੇਤੀਬਾੜੀ ਕਾਨੂੰਨਾਂ ਦੇ ਵਿੱਚ ਰੁਕਾਵਟ, ਆਰਡੀਐਫ, ਡੈਮ ਪ੍ਰਬੰਧਨ ਲਈ ਫੰਡਿੰਗ, ਚੰਡੀਗੜ੍ਹ ਨੂੰ ਪੰਜਾਬ ਨੂੰ ਸੌਂਪਣਾ, ਰਿਪੇਰੀਅਨ ਕਾਨੂੰਨਾਂ ਵਿੱਚ ਪੱਖਪਾਤ ਵਧਿਆ। ਪੰਜਾਬ ਸਾਡੇ ਸੰਘੀ ਢਾਂਚੇ ਦੀ ਰਾਖੀ ਲਈ ਸਿੱਧਾਰਮਈਆ ਦੇ ਨਾਲ ਮਜ਼ਬੂਤੀ ਨਾਲ ਖੜ੍ਹਾ ਹੈ। ਰਾਜਾਂ ਦਾ ਸੰਘ ਅਤੇ ਉਹਨਾਂ ਦੀ ਫੰਡਿੰਗ ਨਾਲ ਹੀ ਕੇਂਦਰ ਬਣਦਾ ਹੈ। ਦਰਅਸਲ Karnataka ਦੇ ਮੁੱਖ ਮੰਤਰੀ ਸਿੱਧਾਰਮਈਆ ਨੇ 7 ਫਰਵਰੀ ਨੂੰ ਦਿੱਲੀ ਦੇ ਜੰਤਰ ਮੰਤਰ ਤੇ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ। ਇਸ ਦੇ ਵਿੱਚ ਸਰਕਾਰ ਦੇ ਕਈ ਮੰਤਰੀ, ਵਿਧਾਇਕ ਮੌਜੂਦ ਰਹੇ। Karnataka ਦਾ ਇਲਜ਼ਾਮ ਹੈ ਕਿ ਕੇਂਦਰ ਸਰਕਾਰ ਨਾ ਤਾਂ ਟੈਕਸ ਦਾ ਹਿੱਸਾ ਦੇ ਰਹੀ ਹੈ ਤੇ ਨਾ ਹੀ ਆਰਥਿਕ ਮਦਦ। ਇਸ ਪ੍ਰਦਰਸ਼ਨ ਨੂੰ ਚਲੋ ਦਿੱਲੀ ਨਾਮ ਦਿੱਤਾ ਗਿਆ। Karnataka ਦੇ ਮੁੱਖ ਮੰਤਰੀ ਸਿੱਧਾਰਮਈਆ ਨੇ ਸਮਝਾਇਆ ਕਿ ਅਸੀਂ 100 ਰੁਪਏ ਕੇਂਦਰ ਨੂੰ ਭੇਜ ਰਹੇ ਹਾਂ, ਪਰ 12 ਜਾਂ ਫਿਰ 13 ਰੁਪਏ ਮਿਲ ਰਹੇ ਨੇ। ਡਿਪਟੀ ਸੀਐਮ ਡੀਕੇ ਸ਼ਿਵਕੁਮਾਰ ਨੇ ਕਿਹਾ ਕਿ ਸਾਨੂੰ ਸਾਡਾ ਹੱਕ ਚਾਹੀਦਾ ਹੈ। ਜੋ ਨੀਤੀਆਂ ਗੁਜਰਾਤ ਦੇ ਲਈ ਬਣੀਆਂ ਨੇ, ਉਹੀ ਸਾਡੇ ਲਈ ਹੋਣੀਆਂ ਚਾਹੀਦੀਆਂ ਨੇ। Karnataka ਦੇ ਇਲਾਵਾ ਕੇਰਲ, ਤਮਿਲਨਾਡੂ, ਤੇਲੰਗਾਨਾ ਵੀ ਕੇਂਦਰ ਸਰਕਾਰ ਤੇ ਫੰਡਸ ਦੀ ਵੰਡ ਨੂੰ ਲੈ ਕੇ ਭੇਦਭਾਵ ਦੇ ਇਲਜ਼ਾਮ ਲਗਾ ਚੁੱਕੇ ਨੇ ਤੇ ਪੰਜਾਬ ਵੀ ਉਹਨਾਂ ਸੂਬਿਆਂ ਦੇ ਵਿੱਚ ਹੀ ਹੈ ਜੋ ਵਾਰ-ਵਾਰ ਕੇਂਦਰ ਦੇ ਨਾਲ ਤਕਰਾਰ ਕਰਦਾ ਹੈ, ਸਵਾਲ ਖੜੇ ਕਰਦਾ ਹੈ, ਕਿਉਂਕਿ ਕਦੇ ਜੀਐਸਟੀ ਤੇ ਰੌਲਾ ਪੈਂਦਾ ਹੈ, ਕਦੇ ਆਰਡੀਐਫ ਤੇ, ਤੇ ਕਦੇ ਕੋਈ ਹੋਰ ਮੁੱਦਾ ਹੁੰਦਾ ਹੈ।